ਸੱਤ ਦਿਨਾਂ ਤੋਂ ਲਾਪਤਾ ਮਾਪਿਆਂ ਦੇ ਇਕਲੌਤੇ ਪੁੱਤ ਦਾ ਅਜੇ ਤੱਕ ਨਹੀਂ ਲੱਗਿਆ ਕੁਝ ਵੀ ਪਤਾ। ਗਿਆਰਾਂ ਸਾਲ ਦਾ ਮਾਸੂਮ ਬੱਚਾ ਸਕੂਲ ਗਿਆ ਪਰ ਨਹੀਂ ਪਰਤਿਆ ਘਰ ਵਾਪਸ। ਨਹੀਂ ਦੇਖਿਆ ਜਾਂਦਾ ਮਾਪਿਆਂ ਦਾ ਇਹ ਹਾਲ। ਰੋ ਰੋ ਮਾਪਿਆਂ ਨੇ ਕੀਤਾ ਆਪਣਾ ਬੁਰਾ ਹਾਲ। ਲਗਾਤਾਰ ਮਾਪੇ ਬੱਚੇ ਦੀ ਕਰ ਰਹੇ ਭਾਲ ਤੇ ਨਾਲ ਹੀ ਪੁਲਿਸ ਪ੍ਰਸ਼ਾਸਨ ਤੋਂ ਲਗਾ ਰਹੇ ਮਦਦ ਦੀ ਗੁਹਾਰ। ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਮਾ Chardikla Time TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਬਰਨਾਲਾ ਤੋਂ ਇੱਕ ਖਬਰ ਸਾਹਮਣੇ ਆਈ ਹੈ ਜਿੱਥੇ ਕਿ ਗਿਆਰਾਂ ਸਾਲ ਦਾ ਬੱਚਾ ਸਕੂਲ ਜਾਂਦਾ ਹੈ, ਜਿਸ ਨੂੰ ਕਿ ਮਾਪੇ ਚਾਵਾਂ ਦੇ ਨਾਲ ਬੱਚੇ ਨੂੰ ਸਕੂਲ ਭੇਜਦੇ ਨੇ, ਪਰ ਬੱਚਾ ਸਕੂਲ ਜਾਂਦਾ ਵੀ ਹੈ, ਪਰ ਛੁੱਟੀ ਹੋਣ ਉਪਰੰਤ ਜਿਵੇਂ ਹੀ ਘਰ ਵਾਪਸ ਆਉਂਦਾ ਹੈ, ਪਰ ਉਹ ਰਸਤੇ ਦੇ ਵਿੱਚੋਂ ਹੀ ਕਿਤੇ ਲਾਪਤਾ ਹੋ ਜਾਂਦਾ ਹੈ, ਘਰ ਵਾਪਸ ਨਹੀਂ ਪਰਤਦਾ। ਤਾਂ ਹਫਤਾ ਹੋ ਗਿਆ ਹੈ, ਨੌ ਜੁਲਾਈ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਦੱਸਦੇ ਕਿ ਨੌ ਜੁਲਾਈ ਨੂੰ ਬੱਚਾ ਗੁੰਮ ਹੁੰਦਾ ਹੈ, ਉਸ ਤੋਂ ਬਾਅਦ ਮਾਪੇ ਲਗਾਤਾਰ ਬੱਚੇ ਦੀ ਭਾਲ ਕਰਦੇ ਨੇ, ਪੁਲਿਸ ਕੋਲ ਵੀ ਸ਼ਿਕਾਇਤ ਦਰਜ ਕਰਵਾਈ ਜਾਂਦੀ ਹੈ, ਜਿਹੜੇ ਕੈਮਰੇ ਨੇ ਉਹ ਵੀ ਪੁਲਿਸ ਦੇ ਵੱਲੋਂ ਖੰਗਾਲੇ ਜਾ ਰਹੇ ਨੇ, ਪਰ ਅਜੇ ਤੱਕ ਬੱਚੇ ਦੀ ਕੋਈ ਸੂਹ ਨਹੀਂ ਮਿਲ ਸਕੀ। ਬੱਚੇ ਦਾ ਕੁਝ ਵੀ ਅਤਾ ਪਤਾ ਨਹੀਂ ਲੱਗ ਸਕਿਆ ਕਿ ਆਖਿਰਕਾਰ ਬੱਚਾ ਗਿਆ ਕਿੱਥੇ ਜਾਂ ਉਸ ਦੇ ਨਾਲ ਕੋਈ ਘਟਨਾ ਵਾਪਰੀ ਹੈ, ਇਹ ਸਭ ਦਾ ਅਜੇ ਤੱਕ ਕੁਝ ਵੀ ਪਤਾ ਨਹੀਂ ਲੱਗ ਸਕਿਆ। ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ, ਮਾਪਿਆਂ ਦਾ ਇਹ ਹਾਲ ਨਹੀਂ ਦੇਖਿਆ ਜਾ ਰਿਹਾ। ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਕਿਵੇਂ ਮਾਪੇ ਆਪਣੇ ਪੁੱਤ ਨੂੰ ਲੱਭਣ ਦੇ ਲਈ ਗੁਹਾਰ ਲਗਾ ਰਹੇ ਨੇ, ਮਦਦ ਦੀ ਗੁਹਾਰ ਲਗਾ ਰਹੇ ਨੇ ਕਿ ਜੇਕਰ ਸਾਡੇ ਇਸ ਪੁੱਤ ਦੀ ਤੁਹਾਨੂੰ ਕਿਤੇ ਵੀ ਕੋਈ ਸੂਹ ਮਿਲਦੀ ਹੈ ਤਾਂ ਉਹ ਤੁਰੰਤ ਉਹਨਾਂ ਦੇ ਮਾਪਿਆਂ ਦੇ ਨਾਲ ਸੰਪਰਕ ਕਰਨ। ਸੋ ਬੱਚੇ ਦੀਆਂ ਇਹ ਤਸਵੀਰਾਂ ਵੀ ਦਿਖਾਈਆਂ ਗਈਆਂ ਨੇ ਮਾਪਿਆਂ ਦੇ ਵੱਲੋਂ। ਤਾਂ ਦੱਸ ਦਈਏ ਕਿ ਬੱਚੇ ਦਾ ਨਾਂ ਰੌਣਕ ਸਿੰਘ ਹੈ, ਜੋ ਆਪਣੇ ਨਾਲ ਘਰ ਦੀ ਹੀ ਸਾਰੀ ਰੌਣਕ ਲੈ ਗਿਆ। ਸੱਤ ਦਿਨਾਂ ਤੋਂ ਲਾਪਤਾ ਹੈ ਰੌਣਕ ਸਿੰਘ, ਜੋ ਕਿ ਪੰਜਵੀਂ ਜਮਾਤ ਦੇ ਵਿੱਚ ਪੜ੍ਹਦਾ ਹੈ। ਤਾਂ ਨੌ ਜੁਲਾਈ ਨੂੰ ਰੌਣਕ ਸਿੰਘ ਘਰ ਤੋਂ ਸਕੂਲ ਜਾਂਦਾ ਹੈ, ਤਾਂ ਛੁੱਟੀ ਹੋਣ ਉਪਰੰਤ ਉਹ ਲਿਫਟ ਲੈ ਲੈਂਦਾ ਹੈ। ਤਾਂ ਲਿਫਟ ਮੋਟਰਸਾਈਕਲ ਸਵਾਰ ਵਿਅਕਤੀ ਨੇ ਰੌਣਕ ਨੂੰ ਪਿੰਡ ਗਹਿਲ ਵਿਖੇ ਉਤਾਰ ਦਿੱਤਾ ਜਾਂਦਾ ਹੈ। ਤਾਂ ਉਸ ਤੋਂ ਬਾਅਦ ਰੌਣਕ ਬਰਨਾਲੇ ਦੀ ਬੱਸ ਲੈਂਦਾ ਹੈ, ਤਾਂ ਬੱਸ ਦੇ ਵਿੱਚ ਵੀ ਸਵਾਰ ਹੁੰਦਾ ਤੇ ਬੱਸ ਅੱਡੇ ਤੇ ਉਸ ਨੂੰ ਉਤਾਰ ਵੀ ਦਿੱਤਾ ਜਾਂਦਾ ਹੈ। ਜਿਵੇਂ ਹੀ ਕੰਡਕਟਰ ਨੇ ਸਾਰੀ ਗੱਲ ਮਾਪਿਆਂ ਨੂੰ ਦੱਸੀ ਤਾਂ ਆਖਿਰਕਾਰ ਸਵਾਲ ਇਹ ਖੜਾ ਹੋ ਰਿਹਾ ਕਿ ਬੱਚਾ ਗਿਆ ਕਿੱਥੇ। ਬੱਚਾ ਸਕੂਲ ਤੋਂ ਛੁੱਟੀ ਹੋਣ ਉਪਰੰਤ ਘਰ ਵਾਪਸ ਨਹੀਂ ਆਉਂਦਾ। ਉਦੋਂ ਤੋਂ ਹੀ ਬੱਚੇ ਦੇ ਮਾਪੇ ਲਗਾਤਾਰ ਆਪਣੇ ਪੁੱਤ ਦੀ, ਇਕਲੌਤੇ ਪੁੱਤ ਦੀ ਭਾਲ ਕਰ ਰਹੇ ਨੇ। ਤਾਂ ਇਸ ਸੰਬੰਧੀ ਮੀਡੀਆ ਦੇ ਨਾਲ ਗੱਲਬਾਤ ਕਰਦੇ ਹਾਂ, ਪੀੜਤ ਪਰਿਵਾਰਕ ਮੈਂਬਰਾਂ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਹਾਂਜੀ ਵੀਰ ਜੀ, ਕੀ ਨਾਮ ਆ ਤੁਹਾਡਾ ਤੇ ਬੱਚੇ ਦਾ ਕੀ ਨਾਮ ਸੀ?
ਮੇਰਾ ਨਾਂ ਬੇਅੰਤ ਸਿੰਘ ਹੈ ਜੀ, ਮ- ਬੱਚੇ ਦਾ ਨਾਂ ਰੌਣਕ ਸਿੰਘ ਸੀਗਾ ਜੀ।
ਕਿੰਨੇ ਦਿਨਾਂ ਤੋਂ ਲਾਪਤਾ ਹੈ?
ਨੌ ਤਰੀਕ ਤੋਂ ਲਾਪਤਾ ਜੀ।
ਅੱਛਾ, ਤੇ ਪੁਲਿਸ ਪ੍ਰਸ਼ਾਸਨ ਨੂੰ ਐਪਲੀਕੇਸ਼ਨ ਦਿੱਤੀ?
ਹਾਂਜੀ, ਥਾਣਾ ਟੱਲੇਵਾਲ ਦੇ ਵਿੱਚ ਵੀ ਦਿੱਤੀ ਵੀ ਐਪਲੀਕੇਸ਼ਨ।
ਹੂੰ ਹੂੰ।
ਅਤੇ ਉਹ ਵੀ ਕਰ ਰਹੇ ਆ ਕਿ ਅਤੇ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਆਂਗੇ ਵੀ ਉਹ ਵੀ।
ਕੀ ਕੈਮਰੇ ਵਗੈਰਾ ਚੈੱਕ ਕੀਤੇ ਗਏ ਆ?
ਹਾਂਜੀ ਹਾਂਜੀ, ਕੈਮਰੇ ਚੈੱਕ ਕਰਕੇ ਜੀ ਫਿਰ ਇੱਥੋਂ ਮੰਨ ਲਓ ਮੋਟਰਸਾਈਕਲ 'ਤੇ ਗਿਆ ਗਾ ਜੀ ਅਤੇ ਗਹਿਲਾਂ ਤੋਂ ਮੋਟਰ ਬੱਸ 'ਤੇ ਗਿਆ ਜੀ। ਕੰਡਕਟਰ ਨਾਲ ਗੱਲ ਕਰੀ ਹੈ ਅਤੇ ਉਹ ਕਹਿੰਦਾ ਜੀ ਬੱਸ ਅੱਡੇ 'ਚ ਉਤਾਰ ਤਾ ਸੀਗਾ ਬਰਨਾਲੇ।
ਅੱਛਾ, ਕਨੈਕਟਰ ਕਹਿੰਦਾ ਉੱਥੇ ਤਾਰਤਾ ਬੱਸ ਅੱਡੇ 'ਚ।
ਹਾਂਜੀ ਹਾਂਜੀ ਹਾਂਜੀ।
ਅੱਛਾ, ਉੱਥੋਂ ਨਹੀਂ ਤੁਸੀਂ ਦੇਖਿਆ ਅੱਗੇ ਕੋਈ ਪੁਲਿਸ ਪ੍ਰਸ਼ਾਸਨ ਨੇ ਇਹ ਕੈਮਰੇ ਚੈੱਕ ਕੀਤੇ ਹੋਣਗੇ ਅੱਗੇ?
ਉਹ ਉੱਥੇ ਜਿੱਥੋਂ ਅਸੀਂ ਜਾਂਦੇ ਹੁੰਦੇ ਹਾਂ ਡੇਲੀ ਬਰਨਾਲੇ ਜੀ, ਉੱਥੇ ਅਸੀਂ ਖੁਦ ਹੀ ਭਾਲ ਕਰ ਰਹੇ ਹਾਂ ਜੀ, ਉੱਥੇ ਕੈਮਰੇ ਨਹੀਂ ਚੱਲ ਰਹੇ ਜੀ ਬਰਨਾਲੇ ਬੱਸ ਅੱਡੇ 'ਤੇ।
ਅੱਛਾ ਅੱਛਾ।
ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦਾ ਸੀ ਬੱਚਾ?
ਪੰਜਵੀਂ ਜਮਾਤ 'ਚ ਪੜ੍ਹਦਾ ਸੀਗਾ ਜੀ।
ਅੱਛਾ, ਕਿਹੜੇ ਸਕੂਲ 'ਚ?
ਇਹ ਆਪਣੇ ਸਰਕਾਰੀ ਪ੍ਰਾਇਮਰੀ ਸਕੂਲ 'ਚ ਜੀ, ਨਾਰਾਇਣਗੜ੍ਹ ਸੋਈਆਂ।
ਅੱਛਾ ਅੱਛਾ। ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਤਾਂ ਇਹ ਮੰਗ ਕਰ ਰਹੇ ਹਾਂ ਜੀ ਵੀ ਪ੍ਰਸ਼ਾਸਨ ਨੂੰ ਵੀ ਸਾਡਾ ਬੱਚਾ ਛੇਤੀ ਤੋਂ ਛੇਤੀ ਲੱਭ ਕੇ ਦਿੱਤਾ ਜਾਵੇ।
ਠੀਕ। ਹਾਂਜੀ, ਤੁਹਾਡਾ ਨਾਮ ਕੀ ਹੈ ਜੀ?
ਜੀ, ਮੇਰਾ ਨਾਮ ਕੋਮਲਪ੍ਰੀਤ ਆ।
ਕੀ ਤੁਸੀਂ ਬੱਚੇ ਦੇ ਮਾਤਾ ਹੋ?
ਹਾਂਜੀ, ਮੈਂ ਉਹਦੀ ਮਾਂ।
ਕੀ ਬੱਚਾ ਤੁਹਾਡਾ ਕਿੰਨੇ ਦਿਨਾਂ ਤੋਂ ਗੁੰਮ ਆ?
ਇੱਕ ਹਫ਼ਤਾ ਹੋ ਗਿਆ ਜੀ, ਨੌ ਤਾਰੀਖ ਤੋਂ ਗਾਇਬ ਹੈ ਮੇਰਾ ਬੱਚਾ।
ਅੱਛਾ, ਕੁਛ ਪਤਾ ਚੱਲਿਆ ਕਿੱਥੇ ਕ- ਪਹਿਲਾਂ ਕ- ਘਰੋਂ ਕਿੱਥੇ ਗਿਆ, ਕਿੱਥੇ ਨਹੀਂ?
ਨਹੀਂ ਜੀ, ਕੁਛ ਨਹੀਂ ਪਤਾ ਲੱਗਿਆ।
ਅੱਛਾ, ਸਕੂਲ ਗਿਆ ਸੀ ਉਸ ਦਿਨ ਕਿ ਨਹੀਂ?
ਨਹੀਂ ਨਹੀਂ, ਗਿਆ ਨਹੀਂ ਉਸ ਦਿਨ ਸਕੂਲ।
ਕੀ ਮ- ਮੰਗ ਕਰਨਾ ਚਾਹੁੰਦੇ ਹੋ ਤੁਸੀਂ ਉਹਨੂੰ?
ਅਸੀਂ ਬਸ ਆਹੀ ਮੰਗ ਕਰਨਾ ਚਾਹੀਏ, ਬੱਚਾ ਜਿੱਥੇ ਵੀ ਉਹਦੇ ਲੱਭ ਕੇ ਦੇ ਦਿਓ।
ਅੱਛਾ ਅੱਛਾ। ਬੱਚੇ ਦਾ ਨਾਮ ਕੀ ਸੀ ਤੁਹਾਡੇ ਦਾ?
ਰੌਣਕ ਰੌਣਕ ਸਿੰਘ।
ਕਿਹੜੀ ਕਲਾਸ ਚ ਪੜ੍ਹਦਾ ਸੀ?
ਪੰਜਵੀਂ ਕਲਾਸ 'ਚ ਪੜ੍ਹਦਾ ਸੀ।
Chardikla Time TV ਲਈ ਬਰਨਾਲਾ ਤੋਂ ਪੱਤਰਕਾਰ ਚਮਕੌਰ ਸਿੰਘ ਗੱਗੀ ਦੀ ਖਾਸ ਰਿਪੋਰਟ।